ਬਾਬਾ ਦੀ ਜੀਂ ਚੀਂਦੋ ਰੋ ਸਾਡੇ ਸਾਹਮਣੇ ਅੱਜ ਬਹੁਤ ਸਾਰੀ ਸੰਗਤ ਇਕੱਠੀ ਹੋਈ ਹੈ ਸਾਡੇ ਕਰਨ ਕਰਤੋ ਵੀਰ ਬਾਰ ਹਰਦੀ ਸੰਗਤ ਸਾਡੇ ਪੰਜਾਬ ਦੇ ਦਿੱਲੀ ਦੇ ਰਾਜਪਾਟ ਸਿੱਖਿਆ ਮੰਤਰੀ ਜੀ ਨੇ ਸੂਲਾਂ ਦੇ ਵਿੱਚ ਪੜਾਈ ਦਾ ਕਾਇਆਪਲਕ ਕੀਤਾ ਬੱਚਿਆਂ ਨੂੰ ਗਰੀਬਾਂ ਦੇ ਬੱਚਿਆਂ ਨੂੰ ਬਹੁਤ ਵੱਡੀਆਂ-ਵੱਡੀਆਂ ਡਿਗਰੀਆਂ ਵੱਲ ਨੂੰ ਮੋੜਿਆ ਮਨੀਸ਼ ਸੋਧਿਆ ਜੀ ਅਤੇ ਆਮ ਆਦਮੀ ਪਾਰਟੀ ਦੇ ਫਾਰਕਰ ਬੁਲੰਦਿਆ ਸਰਮਹਾਨ ਮੋਟਰਸਾਈਕਲ ਗੱਡੀਆਂ ਲੈ ਕੇ ਜਿਹੜੇ ਆਏ ਨੇ ਸਤਕਾਰਯੋਗ ਬਜ਼ੁਰਗ ਖੜੇ ਨੇ ਬਹੁਤ ਤਜਰਬੇਕਾਰ ਨੇ ਬੜੀਆਂ ਡੇਗੀਆਂ ਚੱਕਰਵਾ ਚੋਰ ਨੇ ਵੱਜ ਮੈਂ ਬੇਨਤੀ ਕਰਨਾ ਹੈ ਕਿ ਉਹਨਾਂ ਨੇ 11 ਤਰੀਕ ਨੂੰ 11 ਨਵੰਬਰ ਨੂੰ ਜੀਜੇ ਨੰਬਰ ਤੇ ਬੱਤਨ ਹੈ ਐਟਾ ਕਰਨਾ ਲੋਡ ਮਾਈਕ ਤੇ ਚਾਲੂ ਵਾਲਾ ਤੇ ਸਮਰਥਨ ਦੇ ਕੇ ਰੋਡ ਮਾਈਕ ਚਾਲੂ ਵਾਲਾ ਬੰਦਾ ਨੂੰ ਇਲਾਕੇ ਨੂੰ ਪਹਿਲਾਂ ਵੀ ਤੁਸੀਂ ਬਹੁਤ ਸਮਰਥਨ ਦਿੱਤਾ ਡਾਕਟਰ ਕਸ਼ਮੀਰ ਸਿੰਘ ਸੋਲ ਇਹ ਬੁੱਤਾਂ ਕੁਝ ਹੋਰ ਮਜੂਰ ਸੀ ਤਾਂ ਤੁਸੀਂ ਬਹੁਤ ਭਾਰੀ ਜਿੰਦਾਂ ਦੇ ਵਿੱਚ ਪੁੱਟਾ ਪੜਕ ਕੇ ਨਾ ਮਿਟਾਇਆ ਉਸੇ ਲਾਈਨ ਨੂੰ ਜੀ ਤੋੜ ਦਿਓ ਮਨਦੀਪ ਕਾਹ ਪਾਜੀ ਫੇਰ ਇੱਕ ਵਾਰੀ ਤਰੱਕੀ ਦੇ ਰਾਹਾਂ ਤੇ ਤੁਰਨੇ ਸੜਕਾਂ ਬਣਾਉਣੀਆਂ ਨੇ ਨੌਕਰੀਆਂ ਦੇਣੀਆਂ ਨੇ ਦੇ ਵੀ ਰਹੇ ਆ ਪਰ 75 ਸਾਲ ਪੁਰਾਣਾ ਉਲਝਿਆ ਹੋਇਆ ਤਾਣਾ ਥੋੜੀ ਹੌਲੀ ਸੁਲਝੂਗਾ ਅਰੇ ਜੀ ਠੀਕ ਫੇਸ ਉੱਧਰ ਹੋ ਗਿਆ ਭਾਜੀ ਆਵਾ ਪੈਣਾ ਆਈਆਂ ਨੇ ਵੱਡੀ ਗਿੱਟੀ ਚ ਕਬੀਲਦਾਰੀ ਦੇ ਕੰਮ ਛੱਡ ਕੇ ਮੈਂ ਥੋੜਾ ਧੰਨਵਾਦ ਕਰਦਾ ਕਿਉਂਕਿ ਕੋਈ ਹੈਗਾ ਪਤਾ ਰਿਕਾਰਡ ਕਰਦਾ ਜਿਹੜਾ ਚਲਾਉਣਾ ਕਿੰਨਾ ਔਖਾ ਹੋਇਆ ਪਿਆ ਮਹंगाई ਦੇ ਜ਼ਮਾਨੇ ਚ ਬਿਜਲੀ ਤੇ ਬਿੱਲ 90% ਘਰਾਂ ਨੂੰ ਬਿਜਲੀ ਦਾ ਬਿੱਲ ਨਹੀਂ ਆਉਂਦਾ 3000 ਤੋਂ 4000 ਰੁਪਏ ਇੱਕ ਘਰ ਦਾ ਬਚਣ ਲੱਗ ਗਿਆ ਉਹਨਾਂ ਕਬੀਲਦਾਰੀ ਲਈ ਪਿਆ ਜਾਂਦੀ ਹੈ ਆਮ ਆਦਮੀ ਕਲੀਨਿਕ ਖੁੱਲ ਗਏ ਛੋਟੀਆਂ ਮੋਟੀਆਂ ਬਿਮਾਰੀਆਂ ਵਾਸਤੇ ਪਹਿਲਾਂ ਵੱਡੇ ਹਸਪਤਾਲ ਜਾਣਾ ਪੈਂਦਾ ਸੀ ਲਾਈਨਾਂ 'ਚ ਲੱਗਣਾ ਪੈਂਦਾ ਸੀ ਪਰਚੀਆਂ ਕਟਾਉਣੀਆਂ ਪੈਂਦੀਆਂ ਸੀ ਫਿਰ ਜੇ ਦਵਾਈਆਂ ਆਪ ਖਰੀਦਣੀਆਂ ਪੈਂਦੀਆਂ ਸੀ ਉਹ ਤੋਂ ਖੜੇ ਛੁਣ ਕੇ ਹੁਣ ਸਾਰੀਆਂ ਦਵਾਈਆਂ ਜਿਹੜੀਆਂ ਆਮ ਆਦਮੀ ਕਲੀਨਿਕ ਦੇ ਵਿੱਚ ਮੁਫਤ ਮਿਲ ਜਾਂਦੀਆਂ ਰੈਕਸ ਹੋ ਜਾਂਦੇ ਨੇ ਜੋ ਆ ਕੰਦੇ ਸਕੂਲ ਜਿਹੜੇ ਨੇ ਸਰਕਾਰੀ ਉਹ ਸ਼ਾਨਦਾਰ ਹੋ ਗਏ ਹੁਣ ਫਿੱਗਰਵੰਦ ਦੀ ਲੋੜ ਕੀ ਕੇ ਜਿੱਤ ਪਹਿਲਾਂ ਇਹੀ ਕਹਿੰਦੇ ਚਲੋ ਆਪਣੀ ਤਾਂ ਜਿੰਨਾ ਇੱਕਵੇਂ ਕਰਕੇ ਲੰਘੀ ਜੋ ਕੰਪੜਾ ਲਈਏ ਪ੍ਰਾਈਵੇਟ ਸਕੂਲਸ ਪ੍ਰਾਈਵੇਟ ਦੀਆਂ ਫੀਸਾਂ ਬਹੁਤ ਮਹਿੰਗੀਆਂ ਬੋਤ ਆ ਰਹੀ ਹੈ। ਉਹ ਸਰਕਾਰੀ ਦੇ ਵਿੱਚ ਵੀ ਪੜ੍ਹਾਈ ਕੋ ਜੀ ਮਰਜੀ ਕਰੀਏ ਪ੍ਰਾਈਵੇਟ ਚ ਪੜਾਉਣਾ ਪ੍ਰਾਈਵੇਟ ਪੜਾ ਲੈ ਸਰਕਾਰੀ ਚ ਪੜਾਉਣਾ ਸਰਕਾਰੀ ਚ ਪੜਾ ਲੋ ਪੜ੍ਹਾਈ ਕੋ ਜੀ ਪਰ ਉਧਰ ਫੀਸ ਲੈ ਕੋ ਇਧਰ ਫੀਸ ਲੈ ਗਿਆ। ਸੋ ਕਰ ਰਹੇ ਆ ਕੰਮ ਜਿੰਨਾ ਵੀ ਬਦਤਬਦ ਹੋ ਸਕੇ ਕਿ ਅਸੀਂ ਕੋਈ ਪੈਸੇ ਕਮਾਉਣ ਨਹੀਂ ਆਏ ਅਸੀਂ ਕਿਧੰਗਾ ਨਹੀਂ ਬਣਾਉਣਾ ਰਾਜ ਦਿੱਤੇ ਹਾਂ। ਅਸੀਂ ਆਮਕ ਰਾਜੋ ਬਿੱਤੀ ਆਇਆ ਜਿਵੇਂ ਆ ਪਿੰਡਾ ਸਾਡਾ ਪਿੰਡ ਵੀ ਇੱਥਾਂ ਲਈ ਹੈ। ਤੇ ਉਹੀ ਸਮੱਸਿਆਵਾਂ ਮਥੋਡੀਆਂ ਨੇ ਉਹ ਇਸੈਂਡੀਆਂ ਨੇ ਚਾਹੇ ਖੇਤੀ ਨਾਲ ਸੰਬੰਧਤ ਨੇ ਚਾਹੇ ਖੇਤ ਮਜ਼ਦੂਰਾਂ ਨਾਲ ਸੰਬੰਧਤ ਨੇ ਸਭਾ ਕੀਤਾ ਧਨਾੜ ਬੰਦੇ ਨੇ ਜੀ ਉਹਨਾਂ ਦਾ ਕੀ ਕਰੀਏ ਉਹਦਾ ਮਤਲਬ ਪੀੜੀਆਂ ਦਾ ਪੈਸਾ ਕਮਾਏ ਬੈਠੇ ਨੇ ਉਹ ਤਾਂ ਪਹਾੜਾਂ 'ਚ ਦੱਬੀ ਬੈਠੇ ਆ ਉਹ ਤਾਂ ਪਤਾ ਨਹੀਂ ਕਿੱਥੇ ਕਿੱਥੇ ਬੇਨਾਮ ਆਪਣੀਆਂ ਪ੍ਰਾਪਰਟੀਆਂ ਲਈ ਬੈਠੇ ਆ ਉਹ ਤਾਂ ਬਸ ਖੇਡਦੇ ਨੇ ਉਹਦਾ ਤੁਹਾਡੇ ਨਾਲ ਖੇਡਦੇ ਨੇ ਤੈਨੂੰ ਤਾਂ ਇਹ ਕਹਿੰਦੇ ਨੇ ਉਹ ਵੀ ਸੈਮੀਫਾਈਨਲ ਹੈ ਇਹ ਫਾਈਨਲ ਹੈ ਇਹ ਤਾਂ ਖੇਡ ਦੇ ਨਹੀਂ ਤੁਹਾਡਾ ਸੋ ਇਸ ਕਰਕੇ ਉਹ ਹਜੇ ਬੰਦੇ ਨੂੰ ਅੱਗੇ ਲੈ ਕੇ ਆਓ ਜਿਹੜਾ ਤੁਹਾਡੇ ਦੁੱਖ ਸੁੱਖ ਜਾਣਦਾ ਹੋਵੇ ਤੁਹਾਡੀਆਂ ਗਲੀਆਂ ਤੁਹਾਡੇ ਇੱਕ ਬਰਦ ਵਾਲੇ ਰੇੜੇ ਤੋਂ ਵੀ ਟਰੈਕਟਰ ਤੁਹਾਡੀਆਂ ਅਧਿਆਲੀਆਂ ਤੁਹਾਡੀਆਂ ਦਾਤੀਆਂ ਕਈਆਂ ਉਹਨਾਂ ਨੂੰ ਜਾਣਦਾ ਹੋਵੇ ਉਹ ਜਿੰਨਾਂ ਨੇ ਕਦੇ ਸਰਕਾਰੀ ਸਕੂਲ ਚ ਪੜ੍ਹਾਈ ਹੋਈ ਨਹੀਂ ਕੀਤੀ ਸੁਖੀਰ ਬਦਲਵਰ ਕੇ ਉਹਨਾਂ ਨੂੰ ਕੀ ਪਤਾ ਪੰਜਾਬ ਦੀ ਇਸ ਬਸਿਆਵਾਂ ਦਾ ਪੰਜਾਬੀ ਨਹੀਂ ਆਉਂਦੀ ਬੋਲਣੀ ਨਹੀਂ ਆਉਂਦੀ ਪੰਜਾਬੀ ਕਿਉਂਕਿ ਜਿਹੜੇ ਸਕੂਲਾਂ ਚ ਪੜ੍ਹੇ ਨੇ ਉੱਥੇ ਪੰਜਾਬੀ ਹੈ ਹੀ ਨਹੀਂ ਅਜ ਵੀ ਨਹੀਂ ਹੈਗੀ ਉੱਥੇ ਪੰਜਾਬੀ ਹੈ ਨਹੀਂ ਉਹ ਤਾਂ ਥੋੜੀ ਬੋਲ ਜਿਹੜੀ ਪੰਜਾਬੀ ਸਿੱਖੀ ਹੈ ਆ ਸਟੇਜ 'ਚ ਉੱਜਾ ਦੇ ਉਹ ਵੀ ਗਲਤ ਬੋਲਦੇ ਆ ਉਹਨੂੰ ਪਤਾ ਨਹੀਂ ਹੈਗਾ ਉਹ ਤਾਂ ਇਹ ਕਹਿਣ ਲੱਗੇ ਜਿੰਦੇ ਕਿਤੇ ਦੇਖੋ ਸਾਢੇ 2:00 ਵਜੇ ਕਿਹਾ ਸਾਢੇ ਦੋ ਨਹੀਂ ਹੁੰਦੇ ਢਾਈ ਹੁੰਦੇ ਆ ਯਾਰ ਉਹ ਸਾਢੇ ਦੋ ਕਹਿੰਦੇ ਸੀ ਉਹ ਸਾਢੇ ਇੱਕ ਕਹਿੰਦੇ ਡੇਢ ਨਹੀਂ ਕਹਣਾ ਉਹਨਾਂ ਨੂੰ ਕਿ ਪੜ੍ਹੇ ਹੀ ਨਹੀਂ ਕਦੇ ਪੰਜਾਬ 'ਚ ਰਹੇ ਨਹੀਂ ਇਸ ਕਰਕੇ ਉਹਨਾਂ ਨਾਲ ਆਪਣਾ ਕੀ ਵੇੜਾ ਜੀ ਉਹਨਾਂ ਦੇ ਦਰਵਾਜ਼ੇ ਜਿਹੜੇ ਨੇ ਪਹਿਲਾਂ ਦੀਆਂ ਗੰਟੀਆਂ ਇੰਨੀਆਂ ਉੱਚੀਆਂ ਨੇ ਵੀ ਗਰੀਬ ਦੀ ਆਵਾਜ਼ ਉੱਥੇ ਅੰਦਰ ਪਹੁੰਚਦੀ ਨਹੀਂ ਅਸੀਂ ਤੁਹਾਡੇ ਵਰਗੇ ਆ ਆਮ ਕਰਾਚੋਂ ਨਿਕਲੇ ਹੋਇਆ ਕੁਸੀਦਾਰ ਕੋ ਪਹਿਲਾਂ ਕਦੇ ਐ ਮੁੱਖ ਮੰਤਰੀ ਬੈਠਾ ਕਦੇ ਐ ਪਹਿਲਾਂ ਕਦੇ ਬੰਦਲੇ ਨੇ ਸੀ ਇੰਨਾ ਮਿਲਿਓ ਬਿਰਦੀ ਨੇ ਸੀ ਜਿਹੜੀ ਲੱਗਦੇ ਨੇ ਸਭ ਨੂੰ ਲੱਗਦਾ ਸੀ پتہ ਨਹੀਂ ਕਿਤੇ ਹੋਰ ਕਿਤੇ ਰਹਿੰਦੇ ਨੇ ਇਹਨਾਂ ਨਾਲ ਪਰਪਰੂਆਂ ਐ ਕਰਦੇ ਸੀ ਆਪਾਂ ਆਪਣੇ ਕੋਲੇ ਕੋਈ ਹੋਰ ਰਾਹ ਵੀ ਨਹੀਂ ਸੀ ਆਪਣੇ ਕੋਲੇ ਇਹ ਇੱਕ ਨੂੰ ਹਰਾ ਕੇ ਦੂਜੇ ਕੋਲੇ ਦੂਜੇ ਨੂੰ ਹਰਾ ਕੇ ਫਿਰ ਪਹਿਲੇ ਕੋਲੇ ਜਾਂਦੇ ਕਿ ਤੀਜਾ ਰਾਤ ਭੁੱਲਿਆ ਝਾੜੂ ਵਾਲਾ ਬਾਬਾ ਪੈਣਾ ਜਿਹੜੀਆਂ ਇਹਨਾਂ ਨੂੰ ਤਾਂ ਪਤਾ ਝਾੜੂ ਦਾ ਮੁੱਲ ਕੀ ਹੁੰਦਾ ਤਾਂ ੜਕੇ ੜਕੇ 4:30 5:00 ਵਜੇ ਸਿੱਖ ਮਹਿਣਾ ਦਰਵਾਜ਼ਾ ਤੋਂ ਅੰਮ੍ਰਿਤ ਵੇਲਾ ਹੁੰਦਾ ਭਾਈ ਜਿਗਾਉਂਦੇ ਉਹਨਾਂ ਦੇ ਵਿੱਚ ਲੱਭ ਲੈਂਦੀਆਂ ਨੇ ਦੇ ਵਿੱਚ ਚਰਨ ਕਿੰਨੇ ਆ ਚਰਨਾਂ ਦਾ ਸੁਨੇਹ ਰਿਹਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਇਹਨਾਂ ਮਾਨ ਸਤਿਕਾਰ ਦੇ ਵਿੱਚ ਜਾਨਦੇ ਲੋਕ ਇਹੀ ਕਹਿੰਦੇ ਨੇ ਕਿ ਜੀ ਫਿਕਰ ਨਾ ਕਰੋ ਅਸੀਂ ਤੁਹਾਨੂੰ ਸੋ ਇੱਕ ਵਾਰੀ ਗੁਰੂ ਘਰ ਤਾਂ ਖੇ ਲੱਗਦੇ ਆ ਇੱਕ ਵਾਰੀ ਸੱਚੇ ਦਿਲੋਂ ਚਕਾਰਾ ਦੁਨੀਆਂ ਤੋਂ ਪਰ ਕਰਕੇ ਲਾ ਦਿਓ ਤਾਂ ਕਿ ਚਕਾਰੇ ਵੀ ਗੂੰਜਦੇ ਰਹਿਣ ਗੂੰਜਾਂ ਪੈਂਦੀਆਂ ਰਹਿਣ ਸਾਡੇ ਧਰਮ ਦੀਆਂ ਸਾਡੀਆਂ ਕੁਰਬਾਨੀਆਂ ਦੀਆਂ 350 ਸਾਲਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਕੰਨ ਸ਼ੁਰੂ ਕੀਤਾ ਦਿੱਲੀ ਤੋਂ ਰਕਾਬगंज ਗੁਰਦੁਆਰਾ ਸਾਹਿਬ ਸੀਮਰ ਆ ਤੱਕ ਤੇ ਪੂਰਾ 1 ਮਹੀਨਾ ਗੁਰੂ ਸਾਹਿਬ ਦੀ ਜਿਹੜੀ 350 ਦਾ ਜਿਹੜੀ ਸ਼ਹਾਦਤ ਹੈ ਉਹਨੂੰ ਲੋਕਾਂ ਤੱਕ ਪਹੁੰਚਾਵਾਂਗੇ ਅਗਲੀਆਂ ਪੀੜ੍ਹੀਆਂ ਨੂੰ ਦੱਸਾਂਗੇ ਕਿ ਐਂ ਕਿਸੇ ਹੋਰ ਦੀ ਰੱਖਿਆ ਵਾਸਤੇ ਦੂਜੇ ਦੇ ਧਰਮਾਂ ਦੀ ਰੱਖਿਆ ਵਾਸਤੇ ਸੀਸ ਕਟਾਇਆ ਜਾਂਦੇ ਨੇ ਇਹ ਕੋਈ ਭਾਈ ਖੇਲਾਂ ਵੇਚ ਕੇ ਰਿਓੜੀਆਂ ਵੇਚ ਕੇ ਸਰਦਾਰੀਆਂ ਨਹੀਂ ਮਿਲੀਆਂ ਇਹ ਕੁਰਬਾਨੀਆਂ ਨਾਲ ਮਿਲੀਆਂ ਨੇ ਕਿਵੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਕਿਵੇਂ ਤਿਆਗ ਮੰਦ ਤੋਂ ਤੇਗ ਬਹਾਦਰ ਬਣੇ ਇਹ ਸਾਡਾ ਦੱਸਣ ਦੀ ਲੋੜ ਹੈ ਅਜੇ ਤੱਕ ਸਾਨੂੰ ਇਹ ਪੜਾਇਆ ਨਹੀਂ ਗਿਆ ਸਾਡਾ ਵਿਰਸਾ ਸਾਡੀਆਂ ਕੁਰਬਾਨੀਆਂ ਚਲੋ ਆਓ ਪੱਕੇ ਹੋ ਕੇ ਇੱਕ ਚੰਗਾ ਪੰਜਾਬ ਸਿਰਜੀਏ ਜਿਹਦੀਆਂ ਲੋਕ ਉਦਾਹਰਨਾ ਦਿੰਦੇ ਹੁੰਦੇ ਸੀ ਅਸੀਂ ਛਿੰਝਾਂ ਵਾਲੇ ਸੀ ਅਸੀਂ ਪੁਸ਼ਤੀਆਂ ਪੁਰਦੇ ਸੀ ਅਸੀਂ ਕਬੱਡੀਆਂ ਖੇਡਦੇ ਸੀ ਫੌਜਾਂ ਦੇ ਵਰਤੀ ਹੁਣ ਨੂੰ ਮਸ਼ਹੂਰ ਸੀ ਉਹ ਕਿੱਧਰ ਗਿਆ ਜੀ ਉਹ ਪੁਰਾਣਾ ਜ਼ਮਾਨਾ ਹੀ ਨਹੀਂ ਰਿਹਾ ਬਜ਼ੁਰਗ ਖੜੇ ਨੇ ਉਹ ਵੀ ਦੇਖ ਕੇ ਹੁਣਗੇ ਵੀ ਆਹ ਕਹੇ ਜੇ ਅੱਜ ਕੱਲ ਕੀ ਹੋ ਗਿਆ ਇਹ ਇਹਨਾਂ ਨੇ ਟੀਕੇ ਲਾ ਲਾ ਕੇ ਸਾਡੀਆਂ ਨਸਾਂ 'ਚ ਚਿੱਟੇ ਦੇ ਟੀਕੇ ਲਾ ਲਾ ਕੇ ਘਰ ਘਰ ਚਿੱਟੇ ਰੰਗ ਦੇ ਸੱਤਰ ਪਛਾਤੇ ਲੱਖਾਂ ਸਾਡੀਆਂ ਧੀਆਂ ਭੈਣਾਂ ਨਹੀਂ ਰੰਗਲੀਆਂ ਦੁਨੀਆ ਦੇ ਰੰਗ ਚਿੱਟੇ ਕਰਦੇ ਨੇ ਤੇ ਹੁਣ ਜਦੋਂ ਫੜ ਕੇ ਅਸੀਂ ਅੰਦਰ ਦਿੱਤੇ ਹੁਣ ਬਾਕੀ ਸਾਰੇ ਉਹਨਾਂ ਦੇ ਹੱਥ ਚ ਆ ਗਏ ਇਹਦੇ ਨਾਂ ਜੇ ਇਹ ਨਹੀਂ ਬੜਨਾ ਚਾਹੀਦਾ ਇਸ ਤੋਂ ਹੋਰ ਕਿਵੇਂ ਬੜਦੇ ਜੀ ਕਿੰਨੇ ਸਵੇਰੇ 8:00 9:00 ਵਜੇ ਪੁਲਿਸ ਆ ਗਈ। ਅਜੇ ਸਾਡੇ ਬੱਚਿਆਂ ਨੇ ਨਾਸ਼ਤਾ ਵੀ ਨਹੀਂ ਕੀਤਾ ਸੀ। ਕਹਿੰਦੇ ਜਦੋਂ ਸਾਡੇ ਘਰੇ ਉਹਨੇ ਉਹਨਾਂ ਨੂੰ ਸਾਡੇ 4:00 ਵਜੇ ਆ ਜਾਣੇ ਹੋ। ਸਾਡੇ ਵਾਲੇ ਨਾਸ਼ਤਾ ਕਰਕੇ ਸੌਂਗੇ ਫਿਰ। ਜੇ ਜਦੋਂ ਆਪਦੇ ਘਰੇ ਲੱਗਦਾ ਨਾ ਉਦੋਂ ਪਤਾ ਲੱਗਦਾ ਹੈ ਦੂਜਿਆਂ ਦੇ ਘਰੇ ਲੱਗੀ ਹੋਈ ਆ ਕਿ ਲੋਹੜੀ ਲੱਗਦੀ ਹੈ। ਆਪਦੇ ਘਰੇ ਹੋਈ ਲੱਗੀ ਆ ਕਿ ਨਾ ਸੇਕ ਲੱਗਦਾ। ਆਹ ਜਿਹੜੇ ਅਲਰੇਡੀ ਵਾਚ ਲੱਗਿਆ ਹੋਇਆ। 8:00 9:00 ਵਜੇ ਕਹਿੰਦੇ ਆ ਤੜਕੀ ਕਿਉਂਕਿ 12:00 1:00 ਵਜੇ ਉੱਠਣ ਵਾਲੇ ਨੇ ਨਾ ਤੜਕਾ ਹੁੰਦਾ। 8:00 9:00 ਵਜ ਇਹ ਆਓ ਇਕੱਠੇ ਹੋ ਕੇ ਆਪਾਂ ਪੰਜਾਬ ਨੂੰ ਸਿਰ ਜੀ ਇਹ ਦੁਬਾਰਾ ਸਿਰ ਜੀ ਕੋਈ ਗੱਲ ਨਹੀਂ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਪੰਜਾਬ ਨੂੰ ਉੱਠਣਾ ਵੀ ਆਉਂਦਾ ਹੈ ਪੰਜਾਬ ਸੰਕਟਾਂ ਨੂੰ ਛੋਟੇ ਕਰ ਦਿੰਦਾ ਜਦੋਂ ਪੰਜਾਬੀਆਂ ਦਾ ਜਜ਼ਬਾ ਜਿਹੜਾ ਉਹ ਇੱਕ ਪਾਸੇ ਰੋਕ ਤੋਰੇ ਪੇ ਦੋਨਿਆਂ ਤੋਂ ਪਛਾਕੇ ਘਾਰਾ ਲਾ ਦੇ ਬੋਲੇ ਸੋਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲਈ ਸਾਡੇ ਸੰਤੂ ਸਾਹਿਬ ਧੰਨਵਾਦ ਕਰਦੇ ਆਦੀ ਸਤਕਾਰਯੋਗ ਇਸ ਪਿੰਡੇ ਮੇਰੇ ਮੌਜੂਦ ਸਾਡੀਆਂ ਮਾਵਾਂ ਸਾਡੀਆਂ ਬੱਚੀਆਂ ਇਸ ਪਿੰਡੇ ਸਮੁੱਚੇ ਲਗਰਦੇ ਸਾਡਾ ਦਿ ਲੋ ਦਿ ਲੋ ਇਹ ਲੋ ਤਲਵਾਦ ਕਿ ਤੁਸੀਂ ਹਮੇਸ਼ਾ ਹੀ ਬੜਾ ਵੱਡਾ ਬਾਉਣ ਰੱਖਿਆ ਔਰ ਹਮੇਸ਼ਾ ਹੀ ਗੋੜ ਗੋੜ ਵੱਲ ਤੋਂ ਚੜਦੀ ਕਲਾ ਰਹੀ ਆ ਤੁਹਾਡੀ ਚੜਦੀ ਕਲਾ ਰਹੀ ਆ ਔਰ ਅੱਜ ਚੇਚੇ ਤੌਰ ਤੇ ਪਹੁੰਚੇ ਨੇ ਤੁਹਾਡੇ ਕੋ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਸਾਪਕਵਤ ਸਿੰਘ ਜੀ ਨਾਲ ਪੰਜਾਬ ਦੇ ਚਾਰਜ ਬੜੇ ਸਰਕਾਰਯੋਗ ਕਮਿਸ਼ ਯੋਧਿਆ ਜੀ ਔਰ ਵੀਰੋ ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਤਿੰਨ ਨੰਬਰ ਦੇ ਆਪਣਾ ਭਗਣਿਆ ਇਹ ਝਾੜੂ ਦਾ ਨਿਸ਼ਾਨ ਤਕੜੇ ਹੋ ਕੇ ਆਪਣੇ ਇਲਾਕੇ ਦੀ ਆਪਣੇ ਪਿੰਡਾਂ ਦੀ ਇਸ ਤਰ੍ਹਾਂ ਤਰਫ ਤੇ ਪਵਿੱਤਰ ਧਰਤੀ ਲਈ ਆਪਾਂ ਇਹ ਕਾਮਯਾਬੀ ਰੱਖੜੀਆਂ ਤੁਹਾਡਾ ਬਹੁਤ ਬਹੁਤ ਕੋਟਲ ਕੋਟਲ ਤੁਹਾਡਾ ਧੰਨਵਾਦ ਸਮੁੱਚੇ ਲੋਲਵੜ ਨਗਰ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ वाहिगुरु <laughs> जी